ਹਾਂਜੀ, ਅੱਜ ਆਪਾਂ ਬਣਾਵਾਂਗੇ ਗਵਾਰੇ ਦੀਆਂ ਫਲੀਆਂ। ਇਹ ਨਾ ਦੇਸੀ ਨਹੀਂ ਹੈਗੀਆਂ, ਹੈ ਤਾਂ ਦੂਜੀਆਂ। ਤੇ ਆਪਾਂ ਨੇ ਲਸਣ, ਗੰਢਾ ਤੇ ਹਰੀ ਮਿਰਚ ਕੱਟ ਕੇ ਰੱਖ ਲਈ ਤੇ ਆਹ ਦੋ ਟਮਾਟਰ ਸੀਗੇ, ਇਹ ਵੀ ਮੈਂ ਵਿੱਚ ਹੀ ਪਾਤੇ, ਛੋਟੇ ਛੋਟੇ ਤੋੜੇ ਸੀਗੇ ਅੱਜ ਮੈਂ। ਤੇ ਇੱਧਰ ਆਪਣਾ ਤੇਲ ਗਰਮ ਹੋ ਗਿਆ ਸੀ, ਜੀਰਾ ਤੇ ਆਪਾਂ ਨੇ ਪਾਤਾ ਤੇਜ਼ ਪੱਤਾ। ਲਓ ਜੀ, ਹੁਣ ਆਪਾਂ ਪਾ ਦਾਂਗੇ ਕੱਟੇ ਹੋਏ ਲਸਣ, ਗੰਢਾ, ਅਦਰਕ। ਅਦਰਕ ਤਾਂ ਹੈ ਹੀ ਸੱਚ, ਪਿਆਜ਼ ਪਿਆਜ਼ ਗੰਢੇ ਇਹਨੂੰ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ। ਅੱਜ ਵੀਡੀਓ ਜਮਾਂ ਮੈਂ ਰਾਤ ਨੂੰ ਬਣਾਉਣ ਲੱਗੀ, ਸ਼ਾਮ ਨੂੰ ਸੱਚ, ਰਾਤ ਨੂੰ ਕਹੀ ਜਾਂਦੀ ਹਾਂ। ਹਾਂਜੀ, ਪਿਆਜ਼ ਆਪਣੇ ਭੁੱਜ ਗਏ। ਹੁਣ ਇਹਦੇ ਵਿੱਚ ਪਾ ਦੂੰਗੀ ਮੈਂ ਨੂਣ ਮਿਰਚ ਲੋੜ ਮੁਤਾਬਕ। ਹੁਣ ਆਪਾਂ ਪਾ ਦਾਂਗੇ ਗਵਾਰੇ ਦੀਆਂ ਫਲੀਆਂ ਧੋਤੀਆਂ ਹੋਈਆਂ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਇਹਨੂੰ ਹੁਣ ਆਪਾਂ ਰੱਖ ਦਾਂਗੇ ਢੱਕ ਕੇ ਚੰਗੀ ਤਰ੍ਹਾਂ। ਗੈਸ ਆਪਾਂ ਜਮ੍ਹਾਂ ਕਰਤਾ ਸਲੋ, ਦੇਖੋ ਜਮ੍ਹਾਂ ਘੱਟ ਤੇ ਇਹ ਤੇ ਹੌਲੀ ਹੌਲੀ ਇਹ ਸਬਜ਼ੀ ਹੈ ਜਿਹੜੀ ਆਪਣੇ ਗਵਾਰੇ ਦੀਆਂ ਫਲੀਆਂ ਬਣ ਕੇ ਹੋ ਜਾਣਗੀਆਂ ਤਿਆਰ। ਫਿਰ ਮੈਂ ਦਿਖਾਉਣੀ ਆ ਵੀ ਕਿਹੋ ਜਿਹੀਆਂ ਬਣੀਆਂ। ਹਾਂਜੀ, ਗਵਾਰੇ ਦੀਆਂ ਫਲੀਆਂ ਆਪਣੀਆਂ ਬਣ ਗਈਆਂ। ਵਿੱਚ ਦੀ ਮੈਂ ਪਹਿਲਾਂ ਦੇਖ ਵੀ ਗਈ ਸੀਗੀ, ਉਦੋਂ ਹਜੇ ਪਾਣੀ ਵੀ ਸੀ ਇਹਦੇ ਵਿੱਚ। ਹੁਣ ਮੈਂ ਬਣਾ ਲੂੰਗੀ ਰੋਟੀ। ਨਵੀਂ ਤੇ ਖੁਸ਼ ਹੋਈ ਬੈਠੀ ਹੈ ਗਵਾਰੇ ਦੀਆਂ ਫਲੀਆਂ ਖਾਣ, ਹੈ ਨਵੀਂ? ਚਲੋ ਜੀ, ਆ ਜਾਓ ਤੁਸੀਂ ਵੀ ਖਾ ਲਿਓ ਗਵਾਰੇ ਦੀਆਂ ਫਲੀਆਂ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਅੱਜ ਦੀ ਸ਼ੁਰੂਆਤ ਕੀਤੀ, ਬਾਰਾਂ ਦਾ ਟਾਈਮ ਹੋ ਗਿਆ ਤੇ ਹੁਣ ਮੈਂ ਪਹਿਲਾਂ ਮਾਂਜੂੰਗੀ ਭਾਂਡੇ। ਭਾਂਡੇ ਮੈਂ ਸੁਬਾਹ ਮਾਂਜ ਕੇ ਨਹੀਂ ਗਈ ਸੀਗੀ, ਦੋ ਦਿਨ ਹੋ ਗਏ ਮੈਂ ਵੀਡੀਓ ਨਹੀਂ ਚਲਾਈ ਗਈ, ਸ਼ੁਰੂ ਨਹੀਂ ਕੀਤੀ ਸੀਗੀ। ਤੇ ਹੁਣ ਮੈਂ ਆਖਿਆ ਚਲੋ ਆਪਾਂ ਨਾਲੇ ਕੰਮ ਕਰਾਂਗੇ, ਨਾਲੇ ਬਣਾਵਾਂਗੇ ਅੱਜ ਵੀਡੀਓ। ਹਾਂਜੀ, ਪਹਿਲਾਂ ਆਪਾਂ ਆਹ ਵਾਲੀ ਚਾਦਰ ਬਦਲਾਂਗੇ, ਅੱਜ ਆਹ ਵਿਛਾਵਾਂਗੇ। ਹੈ ਤਾਂ ਇਹ ਵੀ ਕਰੀਮ ਕਲਰ ਦੀ ਹੈ, ਪੁੱਠੀ ਤਹਿ ਮਾਰੀ ਵੀ ਇਹਦੀ। ਤੇ ਆਹ ਵਾਲੀ ਮੈਂ ਚੱਕ ਦੂੰਗੀ, ਫਿਰ ਲਾਉਂਗੀ ਮੈਂ ਪੋਚਾ। ਹਾਂਜੀ, ਸਾਫ ਸਫਾਈ ਆਪਣੀ ਹੋ ਗਈ, ਦੁੱਧ ਵੀ ਮੈਂ ਗਰਮ ਕਰ ਲਿਆ। ਚਾਹ ਵਾਲੇ ਭਾਂਡੇ ਪਏ ਆ ਹਜੇ ਮੇਰੇ ਮਾਂਜਣ ਵਾਲੇ। ਵਿੱਚ ਦੀ ਫਿਰ ਮੈਂ ਨਵੀਂ ਨੂੰ ਲੈਣ ਵਗ ਗਈ ਸੀ ਤੇ ਪੋਚਾ ਵੀ ਲੱਗ ਗਿਆ ਆਪਣਾ। ਲਾਈਟ ਹੈ ਨਹੀਂ ਗੀ। ਇੱਧਰੋਂ ਵੀ ਕਰਤੀ ਸਾਰੀ ਸਾਫ ਸਫਾਈ। ਆਹ ਵਾਲੀ ਚਾਦਰ ਮੈਂ ਕੱਲ੍ਹ ਨੂੰ ਬਦਲੂੰਗੀ, ਤੇ ਲਾਈਟ ਕਰਾਂਗੇ ਆਪਾਂ ਬੰਦ। ਲਾਈਟਾਂ ਫਿਰ ਮੈਂ ਬੰਦ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਲਾਈਟ ਅੱਜ ਸੁਬਾਹ ਬਾਰਾਂ ਵਜੇ ਦੀ ਨਹੀਂ ਹੈਗੀ ਗੀ, ਸਾਢੇ ਗਿਆਰਾਂ ਵਜੇ ਬਾਰਾਂ ਵਜੇ ਤੱਕ ਹਾਂ ਉਦੋਂ ਵਗ ਗਈ ਸੀਗੀ। ਬਾਕੀ ਇੱਧਰੋਂ ਵੀ ਸਾਰੀ ਸਾਫ਼ ਸਫਾਈ ਹੋ ਗਈ। ਆਹ ਵਾਲੀ ਗੱਦੀ ਆਪਾਂ ਨੇ ਕਰਾ ਲਈ ਚੇਂਜ, ਤਾਂਹੀਓ ਮੈਂ ਇੱਥੋਂ ਪੂਰੀ ਵੀਡੀਓ ਦਿਖਾਉਂਦੀ ਨਹੀਂ ਸੀਗੀ, ਕਿਉਂਕਿ ਇਹਦੀ ਗੱਦੀ ਨਾ ਗ੍ਰੇਸੀ ਨੇ ਪਾੜਤੀ ਸੀ, ਤੇ ਹੁਣ ਅੱਗੇ ਤੋਂ ਧਿਆਨ ਰੱਖਣਾ ਪਊਗਾ। ਟਿੱਡੇ ਚਾਹ ਹੀ ਪੀਤੀ ਹੈ ਇਕੱਲੀ, ਇਹ ਸੌਂਦੀ ਸੀ। ਮੈਂ ਕਿਹਾ ਚੱਲ ਹੁਣ ਸੌਣਾ, ਤੇ ਇਹ ਕਹਿੰਦੀ ਨਹੀਂ ਮੈਂ ਸੌਂਦੀ ਨਹੀਂ। ਤੇ ਕੱਪੜੇ ਸਾਡੇ ਢੇਰ ਲੱਗਿਆ ਪਿਆ। ਨਵੀ ਦੇ ਬੂਟ ਅੱਜ ਹੀ ਪਾ ਕੇ ਗਈ ਸੀਗੀ, ਧੋਤੇ ਹੋਏ ਸੀ, ਪਰ ਇਹ ਚਿੱਟੇ ਕਰਕੇ ਨਾ ਖਰਾਬ ਹੋ ਜਾਂਦੇ ਹੈਗੇ। ਤੇ ਕੱਪੜਾ ਨਵੀ ਨੇ ਮਾਰਿਆ ਆ ਕੇ, ਵਿਚਾਰੀ ਨੇ ਮੇਰੇ ਨਾਲ ਹੈਲਪ ਕਰਾਈ ਪੂਰੀ। ਤੇ ਮੈਂ ਪੋਚਾ ਲਾਉਂਦੀ ਸੀਗੀ, ਪੋਚਾ ਲਾਉਂਦੀ ਲਾਉਂਦੀ ਮੈਂ ਛੱਡ ਕੇ ਤੇ ਮੈਂ ਨਵੀ ਨੂੰ ਲੈਣ ਵਗ ਗਈ ਸੀਗੀ, ਤੇ ਇਹਨੇ ਚਾਹ ਪਾਣੀ ਪੀ ਕੇ ਆਰਾਮ ਕਰਕੇ ਤੇ ਇਹਨੇ ਕੱਪੜਾ ਮਾਰਤਾ। ਉਦੋਂ ਵੀਡੀਓ ਮੈਂ ਬਣਾਈ ਨਹੀਂ, ਕਿਉਂਕਿ ਜਸ਼ਨ ਦਾ ਫੋਨ ਵੀ ਆ ਗਿਆ ਸੀ ਵਿੱਚ ਦੀ। ਚਾਦਰ ਆਪਾਂ ਨੇ ਵਿਛਾਤੀ ਹੈ ਤਾਂ ਉਹਦੇ ਨਾਲ ਦੀ ਕੋਈ ਕਰੀਮ ਜੀ, ਵਾਈਟ ਕਰੀਮ ਜੀ ਹੈਗੀ ਇਹ, ਤੇ ਇਹਦੇ ਵਿੱਚ ਨੀਲੇ, ਹਾਂ ਨੀਲੀਆਂ, ਨੀਲਾ ਰੰਗ ਜ਼ਿਆਦਾ ਹੈਗਾ, ਤੇ ਮੈਨੂੰ ਇਹ ਜਿਹੇ ਕਲਰ ਵਧੀਆ ਸੋਹਣੇ ਲੱਗਦੇ ਹੈਗੇ। ਹੈ ਨਹੀਂ, ਤਾਂ ਕਰਕੇ ਫਿਰ ਮੈਨੂੰ ਵਾਰ-ਵਾਰ ਲਾਈਟਾਂ ਜਗਾਉਣੀਆਂ ਪੈਂਦੀਆਂ। ਬਾਥਰੂਮ ਵੀ ਸਾਫ਼ ਹੋ ਗਏ ਤੇ ਇੱਧਰ ਮੈਂ ਕੱਪੜੇ ਵੀ ਇੱਥੇ ਧੋ ਲਏ ਸੀਗੇ, ਕਿਉਂਕਿ ਬਾਹਰ ਤਾਂ ਰੀਣ ਆਈ ਜਾਂਦੀ ਸੀਗੀ ਤੇ ਕੱਪੜੇ ਇੰਨੇ ਸਾਰੇ ਧੋਤੇ ਆ, ਇਹਦਾ ਕਰਕੇ ਨਾ ਮੈਂ ਇੱਥੇ ਰੱਖ ਗਈ ਸੀ। ਮੈਂ ਵਗ ਗਈ ਸੀ ਗੁਰਦੁਆਰਾ ਸਾਹਿਬ, ਤੇ ਹੁਣ ਮੈਂ ਇਹਨਾਂ ਨੂੰ ਪਾ ਦੂੰਗੀ ਸੁੱਕਣੇ। ਬਾਹਲੇ ਕੱਪੜੇ ਸੀਗੇ, ਕੱਪੜੇ ਆਪਾਂ ਨੇ ਇੱਥੇ ਸੁੱਕਣੇ ਪਾਤੇ, ਕੁਛ ਇੱਧਰ ਪਾਤੇ। ਚਿੱਟੇ ਕੱਪੜਿਆਂ ਤੇ ਬਹੁਤ ਟਾਈਮ ਲੱਗ ਜਾਂਦਾ ਗਾ। ਤੇ ਆਹ ਵਾਲੇ ਹਜੇ ਮੇਰੇ ਇੰਨੇ ਕੱਪੜੇ, ਆਹ ਟੋਕਰੀ ਵਾਲੇ ਕੱਪੜੇ ਨੂੰ ਮੈਂ ਪਾ ਦੂੰਗੀ ਕੁਰਸੀ ਤੇ, ਤੇ ਬਾਕੀ ਸਾਰੇ ਧੋਤੇ ਗਏ ਕੱਪੜੇ। ਅੱਜ ਬਹੁਤ ਜ਼ਿਆਦੇ ਸੀਗੇ ਧੋਣ ਵਾਲੇ। ਨਵੀ ਨੇ ਲਸਣ ਛਿੱਲਤਾ, ਹੁਣ ਅਸੀਂ ਸਬਜ਼ੀ ਬਣਾਵਾਂਗੇ। ਕੱਦੂ ਬਣਾ ਲੂੰਗੀ, ਕੱਦੂ ਪਿਆ ਗਾ। ਗ੍ਰੇਸੀ ਉਹ ਬੈਠੀ ਹੈਗੀ ਥੱਲੋਂ ਦੀ ਦੇਖੀ ਜਾਂਦੀ ਹੈ। ਹਾਂਜੀ, ਨਵੀ ਦੇ ਡੈਡੀ ਆ ਗਏ, ਥੋੜ੍ਹਾ ਜਿਹਾ ਸਮਾਨ ਲੈ ਕੇ ਆਏ ਆ। ਆਹ ਤਾਂ ਮਠਿਆਈ ਦੇ ਡੱਬੇ ਤੋਂ, ਤੇ ਆਹ ਵਾਲੀ ਹੈਗੀ ਰਸਮਲਾਈ। ਹਾਂਜੀ, ਇਹ ਵਾਲੀ ਮਠਿਆਈ ਤੇ ਰਸਮਲਾਈ ਆਪਾਂ ਨੇ ਲਿਆਂਦੀ ਹਰਸ਼ ਦੇ ਜਨਮ ਦਿਨ ਤੇ, ਕਿਉਂਕਿ ਕੇਕ ਹੈ ਜਿਹੜਾ, ਕੇਕ ਫਿਰ ਅਸੀਂ ਘਰ 'ਚ ਤਿੰਨ ਹੀ ਜਣੇ ਹੈਗੇ, ਕੋਈ ਵੀ ਨਹੀਂ ਖਾਂਦਾ ਇੰਨਾ, ਤਾਂ ਕਰਕੇ ਆਪਾਂ ਨੂੰ ਜਿਹੜੀਆਂ ਚੀਜ਼ਾਂ ਪਸੰਦ ਸੀਗੀਆਂ ਉਹ ਵਾਲੀਆਂ ਲੈ ਆਂਦੀਆਂ, ਤੇ ਅਸੀਂ ਇਸ ਤਰ੍ਹਾਂ ਮਨਾਇਆ ਹਰਸ਼ ਦਾ ਜਨਮ ਦਿਨ। ਹਾਂਜੀ, ਅੱਜ ਦਿਨ ਹੈਗਾ ਗਾ ਸੋਮਵਾਰ। ਕੱਲ੍ਹ ਅਸੀਂ ਆਹ ਵਾਲਾ ਕੰਮ ਜਿਹਾ ਕਰਾਉਣ ਲੱਗ ਗਏ ਸੀਗੇ, ਮਿਸਤਰੀ ਲਾਏ ਸੀ, ਡਿੱਗੀ ਬਣਵਾਈ ਨਾਲੇ ਤਾਂ ਨਾਲੇ ਕਣਕ ਢੋਲ 'ਚ ਪਵਾਈ। ਜਵਾਕ ਬੁਲਾ ਲਏ ਸੀਗੇ, ਦੋ ਮੁੰਡੇ ਸੀਗੇ ਜਸ਼ਨ ਦੇ। ਹਾਂਜੀ, ਤੇ ਉਹ ਵਾਲੀ ਸੈਲਫ ਪਵਾਈ ਹੈਗੀ। ਹਜੇ ਥੋੜ੍ਹਾ ਮੋਟਾ ਇਹਦਾ ਕੰਮ ਰਹਿੰਦਾ ਵੀ ਇੱਥੇ ਇਹਨੂੰ ਸਾਫ਼ ਚੰਗੀ ਤਰ੍ਹਾਂ ਕਰਕੇ ਉਹ ਧੋਤੀ ਸੀਗੀ। ਤੇ ਇਹਦੇ ਉੱਤੇ ਰੱਖਾਂਗੇ ਛੋਟੇ ਛੋਟੇ ਬੂਟੇ ਜਿਹੜੇ ਉੱਥੇ ਪਏ ਆ, ਆਹ ਵਾਲੇ ਪਏ ਆ ਸੈਲਫ ਤੇ। ਇਹ ਵਾਲੇ ਸਾਰੇ ਮੈਂ ਧੋ ਕੇ ਰੱਖੂੰਗੀ। ਕੱਲ੍ਹ ਵਿਹੜਾ ਤਾਂ ਧੋਤਾ ਸੀਗਾ ਅਸੀਂ ਸ਼ਾਮ ਨੂੰ, ਤੇ ਪਰ ਬੂਟੇ ਉਹ ਰਹਿ ਗਏ। ਤੇ ਨਾਲੇ ਆਹ ਸਾਰੀਆਂ ਬੋਰੀਆਂ ਵਾਪਸ ਕਰਾ ਦਾਂਗੇ। ਵੀ ਅੰਦਰ ਵੀ ਮੈਂ ਸਾਰੀ ਮੋਟੀ ਮੋਟੀ ਚੱਕ ਧਰਜੀ ਕਰ ਗਈ ਕੇਰਾਂ, ਤੇ ਲੱਗਦਾ ਸਾਫ ਸਾਫ ਆ, ਪਰ ਫਿਰ ਵੀ ਨਾ ਕੱਲ੍ਹ ਸ਼ਾਮ ਜੇ ਨੂੰ ਲਾਤਾ ਸੀਗਾ ਮੈਂ ਪੋਚਾ ਤਿੰਨ ਕੁ ਵਜੇ, ਤਾਂ ਕਰਕੇ ਸਾਫ਼ ਲੱਗਦਾ ਗਾ। ਇੱਧਰੋਂ ਵੀ ਆਪਣਾ ਵਧੀਆ ਸਾਫ ਸੁਥਰਾ ਕਰਤਾ ਆ। ਮੈਂ ਚਾਦਰ ਤਾਂ ਵਿਛਾਈ ਹੈ ਕਿਉਂਕਿ ਇਹ ਨਾ ਵਾਈਟ ਕਰੀਮ ਜੀ ਹੈਗੀ, ਮੈਂ ਕਿਹਾ ਵੀ ਮੈਲੀ ਹੋ ਜੂਗੀ, ਉੱਪਰ ਵੀ ਬੈਠੇ ਸੀਗੇ ਤਾਂ ਕਰਕੇ। ਤੇ ਇੱਧਰ ਵੀ ਦਿਖਾਉਣੀ। ਬਾਥਰੂਮ ਵੀ ਕੱਲ੍ਹ ਮੈਂ ਧੋਤਾ ਸੀਗਾ, ਬਾਥਰੂਮ ਵੀ ਚੰਗੀ ਤਰ੍ਹਾਂ ਧੋਤਾ ਸੀਗਾ। ਮੈਂ ਹਜੇ ਨਹਾਉਣਾ ਗਾ। ਦੇਖੋ, ਬਾਥਰੂਮ ਵੀ ਆਪਾਂ ਨੇ ਕੱਲ੍ਹ ਚੰਗੀ ਤਰ੍ਹਾਂ ਧੋਤਾ ਸੀਗਾ ਤੇ ਹੁਣ ਮੈਂ ਨਹਾਉਣਾ ਗਾ। ਤੇ ਮੈਂ ਕਿਹਾ ਚੱਲ ਨਵੀਂ ਨੂੰ ਛੱਡ ਕੇ ਆਈ ਹਾਂ ਵੀ ਆਹ ਕੱਪੜੇ ਜਿਹੜੇ ਪਏ ਆ ਮੈਂ ਇੱਧਰ ਰੱਖੇ ਸੀਗੇ, ਮੈਂ ਕਿਹਾ ਚਲੋ ਤੈਅ ਮਾਰੂੰਗੀ, ਤੈਅ ਮਾਰੀ ਨਹੀਂ ਗਈ ਕਿਉਂਕਿ ਆਪਾਂ ਨੇ ਕਣਕ ਕੱਲ੍ਹ ਪਾਉਣੀ ਸੀਗੀ, ਢੋਲ 'ਚ ਪਵਾਉਣੀ ਸੀ, ਫਿਰ ਕਿੰਨੇ ਵਾਰੀ ਚਾਹ ਪਾਣੀ ਬਣਾਇਆ, ਹੋਰ ਨਿੱਕੇ ਮੋਟੇ ਕੰਮ ਹੋ ਜਾਂਦੇ ਹੈਗੇ, ਤਾਂ ਕਰਕੇ। ਇੱਧਰਲਾ ਵੀ ਕਮਰੇ ਦੀ ਸਾਫ਼ ਸਫਾਈ ਹੋਈ ਪਈ ਹੈਗੀ। ਇਕੱਲਾ ਬਸ ਆ ਕੇ ਪੋਚਾ ਲਾਉਂਗੀ ਤੇ ਨਹੀਂ ਤਾਂ ਲੋੜ ਨਹੀਂ ਗੀ ਇੱਧਰ, ਕਿਉਂਕਿ ਅਸੀਂ ਇੰਨਾ ਆਉਂਦੇ ਨਹੀਂ ਗੇ, ਆਉਂਦੇ ਤਾਂ ਹੈਗੇ, ਜ਼ਿਆਦਾ ਨਹੀਂ ਆਉਂਦੇ ਗੇ। ਤੇ ਆਹ ਵਾਲੀ ਚਾਦਰ ਵਿਛਾਤੀ ਮੈਂ ਇਹਦੇ 'ਤੇ। ਇੱਧਰੋਂ ਵੀ ਸਾਰਾ ਠੀਕ ਕਰਿਆ ਸੀ। ਆਹ ਦੇਖੋ, ਇੱਧਰ ਰੱਖਤਾ ਸਾਰਾ ਸਮਾਨ, ਇੱਧਰ ਕਣਕ ਵਾਲਾ ਢੋਲ ਰੱਖ ਕੇ ਤੇ ਮੂਹਰੇ ਇਹਦੇ ਮੰਜੇ ਲਾਤੇ। ਤੇ ਇੱਧਰੋਂ ਵੀ ਸਾਫ਼ ਆਪਣਾ ਵਧੀਆ ਹੋ ਗਿਆ ਚੰਗੀ ਤਰ੍ਹਾਂ। ਤੇ ਰਸੋਈ ਦਾ ਕੰਮ ਹਜੇ ਮੇਰਾ ਪਿਆ ਗਾ, ਸੈਲਫ ਵੀ ਮੈਂ ਸਾਫ਼ ਨਹੀਂ ਕੀਤੀ। ਆਹ ਦੇਖੋ, ਆਟਾ ਪਿਆ ਗਾ ਇਹਦੇ 'ਤੇ। ਮੈਂ ਕਿਹਾ ਮੈਂ ਆ ਕੇ ਕਰੂੰਗੀ ਕਿਉਂਕਿ ਨਾ ਫਿਰ ਟਾਈਮ ਹੋ ਜਾਂਦਾ ਜਲਦੀ। ਤੇ ਭਾਂਡੇ ਮੇਰੇ ਚਾਹ ਵਾਲੇ ਤੇ ਰੋਟੀ ਵਾਲੇ ਪਏ ਆ, ਉਹ ਮਾਂਜੂੰਗੀ ਆ ਕੇ। ਬਾਕੀ ਇੰਨਾ ਗੰਦਾ ਤਾਂ ਹੈ ਨਹੀਂ ਗਾ, ਤੇ ਪਰ ਫਿਰ ਵੀ ਮੈਂ ਝਾੜੂ ਪੋਚਾ ਜਿਹੜਾ ਉਹ ਜ਼ਰੂਰ ਲਾਉਂਗੀ। ਹਾਂਜੀ, ਕਨੇਡਾ 'ਚ ਵੀ ਮਨਾਇਆ ਹਰਸ਼ ਦਾ ਜਨਮ ਦਿਨ, ਬਹੁਤ ਵਧੀਆ ਮਨਾਇਆ ਉਹਨਾਂ ਨੇ, ਫੀਲ ਹੀ ਨਹੀਂ ਹੋਣ ਦਿੱਤਾ, ਪਰਿਵਾਰ ਵਾਂਗੂ ਵਧੀਆ, ਜਿਵੇਂ ਕਿ ਘਰ ਪਰਿਵਾਰ 'ਚ ਹੁੰਦੇ ਆਪਾਂ। ਬਹੁਤ ਧੰਨਵਾਦ। ਹਾਂਜੀ, ਆ ਗਈ ਸੀ ਮੈਂ ਆਂਗਣਵਾੜੀ ਚੋਂ ਘਰੇ ਤੇ ਆ ਕੇ ਮੈਂ ਦੋ ਕੁ ਮਿੰਟ ਪੈ ਗਈ, ਪਾਣੀ ਪੂਣੀ ਪੀ ਕੇ ਤੇ ਦੁੱਧ ਗਰਮ ਧਰਿਆ ਪਿਆ ਗਾ। ਦੁੱਧ ਮੈਂ ਸੁਬਾਹ ਲੈ ਆਈ ਸੀਗੀ ਜਾ ਕੇ ਤੇ ਨਵੀਂ ਨੂੰ ਛੱਡਿਆ ਆਈ ਸੀ ਹਰਸ਼ ਦੇ ਡੈਡੀ। ਤੇ ਹੁਣ ਮੈਂ ਲਾਉਂਗੀ ਝਾੜੂ ਪੋਚਾ ਤੇ ਨਾਲੇ ਦੁੱਧ ਗਰਮ ਹੋ ਜੂਗਾ, ਇੰਨੇ ਨੂੰ ਹੋ ਜੂਗਾ ਨਵੀਂ ਦਾ ਟਾਈਮ। ਤੇ ਜਿਹੜੀ ਵੀਡੀਓ ਸੀਗੀ ਤਿੰਨ ਚਾਰ ਦਿਨਾਂ ਬਾਅਦ ਮੈਂ ਬਣਾਈ ਸੀ ਹਰਸ਼ ਦੇ ਜਨਮ ਦਿਨ 'ਤੇ, ਥੋੜ੍ਹੇ ਜਿਹੇ ਤੇ ਡੈਡੀ ਸਮਾਨ ਲਈ ਆਏ ਸੀਗੇ, ਅਸੀਂ ਕੇਕ ਨਹੀਂ ਕੱਟਿਆ ਗਾ। ਕੇਕ ਦੀ ਥਾਂ ਅਸੀਂ ਜਾਵਾਂਗੇ ਆਸ਼ਰਮ 'ਚ, ਕਿਉਂਕਿ ਪਿਛਲੀ ਵਾਰ ਵੀ ਅਸੀਂ ਉੱਥੇ ਗਏ ਸੀਗੇ ਜਦੋਂ ਮੇਰਾ ਜਨਮ ਦਿਨ ਸੀ। ਅਸੀਂ ਮੈਂ ਆਖਿਆ ਸੀਗਾ ਕੇਕ ਨਹੀਂ ਮੈਂ ਉਹ ਕਰਦੀ ਗੀ, ਕਿਉਂਕਿ ਕੇਕ ਕੋਈ ਖਾਂਦਾ ਵੀ ਨਹੀਂ, ਦੋ ਦੋ ਦਿਨ ਪਿਆ ਰਹਿੰਦਾ ਗਾ।
ਇਸ ਕਰਕੇ ਜਿਹੜੀਆਂ ਚੀਜ਼ਾਂ ਸਾਨੂੰ ਪਸੰਦ ਸੀ ਉਹ ਲੈ ਆਏ ਸੀਗੇ। ਪਹਿਲਾਂ ਆਪਾਂ ਕਰਦੇ ਆਂਗੇ ਕੰਮ ਤੇ ਫਿਰ ਦੇਖਦੇ ਹਾਂ। ਹਾਂਜੀ, ਪੋਚਾ ਆਪਣਾ ਸਾਰਾ ਲੱਗ ਗਿਆ। ਆਹ ਵਾਲੇ ਮੈਟ ਮੈਂ ਕੱਲ੍ਹ ਧੋਤੇ ਸੀ ਤੇ ਕੱਲ੍ਹ ਹੀ ਸੁੱਕ ਗਏ ਸੀ ਕਿਉਂਕਿ ਧੁੱਪ ਬਹੁਤ ਸੀ। ਹੁਣ ਮੈਂ ਸਾਰੇ ਪੋਚਾ ਲਾ ਕੇ ਹਟੀ ਹੈਗੀ ਤੇ ਮੈਟ ਸਾਰੇ ਰੱਖਦੀ ਹਾਂ ਕਮਰਿਆਂ 'ਚ ਤੇ ਨਾਲੇ ਇੱਧਰ ਬਾਹਰ ਦੇ ਮੂਹਰੇ। ਹਾਂਜੀ, ਆਪਾਂ ਨੇ ਬਣਾ ਲਿਆ ਮੈਂਗੋ ਸ਼ੇਕ, ਕਿਉਂਕਿ ਨਵੀ ਕਹਿੰਦੀ ਮੈਂ ਚਾਹ ਨਹੀਂ ਪੀਣੀ। ਮੈਂ ਕਿਹਾ ਚਲੋ ਠੀਕ ਹੈ, ਮੈਂ ਤੈਨੂੰ ਬਣਾ ਮੈਂਗੋ ਸ਼ੇਕ ਬਣਾ ਕੇ ਦਿੰਦੀ ਹਾਂ, ਬਨਾਨਾ ਸ਼ੇਕ ਕਹਿਣ ਲੱਗੀ ਸੀ। ਤੇ ਉਹਨੂੰ ਮੈਂ ਨਾ ਜ਼ਿਆਦਾ ਠੰਡਾ ਨਹੀਂ ਬਣਾ ਕੇ ਦਿੰਦੀ ਕਿਉਂਕਿ ਦੁੱਧ ਵੀ ਠੰਡਾ, ਤੇ ਥੋੜ੍ਹੀ ਜਿਹੀ ਮੈਂ ਪਾ ਦੂੰਗੀ ਇਹਦੇ ਵਿੱਚ ਬਰਫ਼। ਪੂਰਾ ਪੂਰਾ ਹੀ ਬਣੇਗਾ। ਨਵੀ ਲੈ ਆ ਲੈ, ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਆ ਲੈ। ਅੱਜ ਨਵੀ ਕਹਿੰਦੀ ਮੈਂ ਚਾਹ ਨਹੀਂ ਪੀਣੀ ਗੀ ਤੇ ਕਹਿੰਦੀ ਮੈਂ ਦੁੱਧ ਪੀਣਾ ਗਾ, ਤੇ ਮੈਂ ਕਿਹਾ ਚੱਲ ਫਿਰ ਮੈਂਗੋ ਸ਼ੇਕ ਬਣਾ ਦਿੰਦੀ ਹੈਗੀ। ਤੇ ਹੁਣ ਇਹ ਕਰ ਲੂਗੀ ਆਪਦੇ ਸਕੂਲ ਦਾ ਕੰਮ। ਤੇ ਆਹ ਵਾਲਾ ਮੈਟ ਵੀ ਮੈਂ ਕੱਲ੍ਹ ਧੋਤਾ ਸੀਗਾ, ਸੁੱਕ ਗਏ ਸੀਗੇ ਇਹ ਵੀ। ਆਹ ਵੀ ਸਾਰੇ ਵਧੀਆ ਸੁੱਕ ਗਏ ਸੀਗੇ, ਦੇਖੋ ਕਿੰਨੇ ਸੋਹਣੇ ਲੱਗਦੇ ਨਿੱਖਰ ਕੇ। ਬਾਕੀ ਵੀ ਸਾਰੇ। ਹਾਂਜੀ, ਇੱਕ ਗੁਲਾਬ ਜਾਮਣ ਰਹਿ ਗਈ ਤੇ ਚਾਹ ਵਾਲੇ ਭਾਂਡੇ ਪਏ ਮੇਰੇ ਹਜੇ ਧੋਣ ਵਾਲੇ ਵਿੱਚ, ਥੋੜ੍ਹੀ ਜਿਹੀ ਚਾਹ ਪੀ ਹੈ। ਤੇ ਆਹ ਵਾਲੀ ਚਾਕਲੇਟ ਚਾਰ ਪੰਜ ਲਿਆ ਕੇ ਦਿੱਤੀਆਂ ਸੀਗੀਆਂ ਹਰਸ਼ ਦੇ ਡੈਡੀ ਨੇ ਨਵੀ ਨੂੰ ਹਰਸ਼ ਦੇ ਜਨਮ ਦਿਨ 'ਤੇ, ਤੇ ਉਹਨੂੰ ਪਤਾ ਨਹੀਂ ਗਾ, ਉਹ ਅੰਦਰ ਬੈਠੀ ਆ, ਮੈਂ ਉਹਨੂੰ ਉੱਤੇ ਲੈ ਕੇ ਜਾਂਦੀ ਹੈਗੀ ਉਹਦੇ ਵਾਸਤੇ, ਨਵੀ ਵਾਸਤੇ। ਨਵੀ, ਕਿੰਨਾ ਕੁ ਰਹਿ ਗਿਆ ਕੰਮ ਤੇਰਾ? ਹੂੰ ਤੇਰੇ ਵਾਸਤੇ ਇੱਕ ਚੀਜ਼ ਲਿਆਈ ਹੈ।
ਮੈਂ ਆਈ ਕਰਤਾ, ਕੋਈ ਨਹੀਂ।
ਕੀ ਹੈ? ਹੈਂ, ਟੌਫੀ
ਚਾਕਲੇਟ।
ਕਿੰਨੀਆਂ ਲਿਆਏ ਡੈਡੀ?
ਦੋ, ਚਾਰ।
ਚਾਰ। ਹਮ, ਕਿੰਨਾ ਕੁ ਰਹਿ ਗਿਆ ਕੰਮ ਤੇਰਾ?
ਮੈਂ ਤਾਂ ਭੁੱਲ ਗਈ ਸੀ ਚਾਕਲੇਟ ਖਾਣੀ।
ਭੁੱਲ ਗਈ ਸੀ। ਹੁਣ ਮੈਂ ਵੇ ਉਹ ਦੇਖੀ ਜਾਂਦੀ ਸੀ ਲੱਡੂ ਜੇ ਪਏ ਸੀ ਜਿਹੜੇ ਡੈਡੀ ਲੈ ਕੇ ਆਏ ਸੀ। ਮੈਂ ਉਹ ਤਾਂ ਨਹੀਂ ਮੈਂ ਖਾਂਦੀ, ਗੁਲਾਬ ਜਾਮਣ ਖਾਊਂਗੀ। ਚੱਲ ਮੈਂ ਕੱਪੜੇ ਧੋ ਆਵਾਂ, ਤੂੰ ਕਰ ਲੈ ਕੰਮ ਆਪਦਾ, ਠੀਕ ਹੈ। ਨਵੀ ਦੀਆਂ ਚੱਪਲਾਂ ਗਵਾਚ ਗਈਆਂ, ਤਿੰਨ ਦਿਨ ਹੋ ਗਏ ਚਾਰ, ਤੇ ਆਈਆਂ ਨਹੀਂ, ਹਿਚਕੀ ਲੱਗੀ ਪਈ। ਤੇ ਇੱਧਰ ਆਪਾਂ ਨੇ ਮਾਰਤੀ ਕੱਪੜਿਆਂ ਦੀ ਤੈਅ, ਮਸਾਂ ਹੀ ਜਾਚ ਆਈ ਇਹਨਾਂ ਦੀ ਤਾਂ। ਹੁਣ ਮੈਂ ਧੋਊਂਗੀ ਕੱਪੜੇ ਜਾ ਕੇ। ਨਵੀ ਸਾਰੇ ਐ ਥੱਲੇ ਭਾਲਦੀ ਫਿਰਦੀ ਹੈਗੀ। ਚੱਲ ਨਵੀਆਂ ਲੈ ਆਵਾਂਗੇ।
ਨਵੀਂ ਦੀਆਂ ਨਾ ਉਹ ਫੇਵਰੇਟ ਚੱਪਲਾਂ ਸੀ, ਵਾਲੀਆਂ ਸੋਹਣੀਆਂ ਸੀਗੀਆਂ। ਕਿਹੜਾ ਪਰਪਲ ਕਲਰ ਸੀ ਵਿੱਚ, ਹੈ ਨਾ?
ਬਲੂ, ਪਿੰਕ ਤੇ ਪਰਪਲ ਸੀ।
ਅੱਛਾ, ਉਹਦੇ ਨਾਲ ਦੀਆਂ ਹੀ ਲਿਆਵਾਂਗੇ, ਕੋਈ ਨਹੀਂ। ਚਲੋ ਜੀ, ਆਹ ਕੱਪੜੇ ਮੈਂ ਰੱਖੂੰਗੀ ਹੁਣ ਅਲਮਾਰੀ 'ਚ। ਵਾਲੇ ਕੱਪੜੇ ਧੋਊਂਗੀ ਮੈਂ ਇੱਥੇ ਬੈਠ ਕੇ, ਤੇ ਆਹ ਵਾਲੇ ਬੂਟੇ ਧੋ ਕੇ ਰੱਖ ਦੂੰਗੀ ਮੈਂ ਇੱਧਰ ਸਲੈਬ ਜੀ ਤੇ। ਆਹ ਵਾਲਾ ਕੱਲ੍ਹ ਮੇਰਾ ਮਨੀ ਪਲਾਂਟ ਵਿਚਾਰਾ ਟੁੱਟ ਗਿਆ, ਇਹਨੂੰ ਮੈਂ ਪਾਣੀ 'ਚ ਪਾ ਕੇ ਰੱਖਿਆ, ਬਾਅਦ ਵਿੱਚ ਮੈਂ ਕਿਹਾ ਲਾ ਦਾਂਗੇ। ਉਹ ਖਾਲੀ ਗਮਲੇ ਹੈਗੇ, ਉਹਨਾਂ ਵਿੱਚ ਬਾਅਦ 'ਚ ਕੋਈ ਕਟਿੰਗ ਲਾਵਾਂਗੇ। ਤੇ ਆਹ ਦੇਖੋ ਮਿੱਟੀ ਨਾਲ ਕਿਵੇਂ ਭਰੇ ਪਏ ਹੈਗੇ। ਹਾਂਜੀ, ਕੱਪੜੇ ਆਪਣੇ ਧੋਤੇ ਗਏ, ਧੋ ਲਏ, ਤੇ ਦੋ ਪੱਲੀਆਂ ਸੀ ਉਹ ਵੀ ਧੋਤੀਆਂ, ਤੇ ਇੱਥੇ ਵੀ ਝਾੜੂ ਲਾਤਾ। ਹਰੀਣ ਜੀ ਥੋੜ੍ਹੀ ਥੋੜ੍ਹੀ ਆ ਜਾਂਦੀ ਹੈ ਨਾ। ਦੇਖੋ ਕੇਲੇ ਦੇਖੋ ਕਿੰਨੇ ਵੱਡੇ ਵੱਡੇ ਹੈ। ਅੰਬ ਮੈਨੂੰ ਬਹੁਤ ਪਸੰਦ ਹੈਗੇ। ਹਾਂ, ਨਵੀ ਦੇ ਡੈਡੀ ਨੂੰ ਬਾਹਲੇ ਪਸੰਦ ਆ ਖਰਬੂਜੇ। ਥੋੜ੍ਹੇ ਜਿਹੇ ਮੈਂ ਲਾਤੇ ਫਰਿੱਜ 'ਚ, ਤੇ ਥੋੜ੍ਹੇ ਜਿਹੇ ਇੱਥੇ ਪਏ ਟੋਕਰੀ 'ਚ ਕੱਢ ਕੇ ਰੱਖਤੇ। ਇਹ ਵਾਲਾ ਕਮਰਾ ਨਾ ਠੰਡਾ ਹੈਗਾ ਵਧੀਆ, ਤਾਂ ਕਰਕੇ। ਤੇ ਥੋੜ੍ਹੇ ਜਿਹੇ ਅੰਬ ਰੱਖ ਦੂੰਗੀ ਮੈਂ ਫਰਿੱਜ 'ਚ। ਹਾਂਜੀ, ਆਹ ਆਹ ਵਾਲੇ ਹੈਗੇ ਅੰਗੂਰ, ਆਹ ਹੈਗੇ ਕੱਦੂ, ਤੇ ਆਹ ਹੈਗੀਆਂ ਤੋਰੀਆਂ ਟਿੰਡੋ, ਤਿੰਨ ਸਬਜ਼ੀਆਂ। ਹਾਂਜੀ, ਇੱਧਰ ਨਵੀ ਨੇ ਮੰਜੇ ਬਾਹਰ ਕੱਢ ਕੇ ਬਿਸਤਰੇ ਕਰਤੇ, ਤੇ ਹੈ ਨਵੀ ਇਹ ਮੰਜੇ ਘੜੀਸ ਕੇ ਕੱਢ ਦਿੰਦੀ ਇਹ, ਕਿਉਂਕਿ ਨਾ ਇਹਦੇ ਥੱਲੇ ਪਾਵਿਆਂ ਦੇ ਆਹ ਲੱਗੇ ਹੈਗੇ, ਇਹਦੇ ਨਾਲ ਸਕ੍ਰੈਚ ਜਿਹੇ ਜਿਹੜੇ ਉਹ ਨਹੀਂ ਪੈਂਦੇਗੇ, ਤੇ ਤਾਂ ਕਰਕੇ ਪਾਣੀ ਵੀ ਪਾ ਲਿਆ ਕੂਲਰ 'ਚ, ਹੈ ਨਾ ਨਵੀ? ਨਵੀ ਨਾ ਵਿਚਾਲੇ ਪੈਂਦੀ ਹੁੰਦੀ ਹੈਗੀ, ਤੇ ਗਰੇਸੀ ਇੱਧਰ ਪੈ ਜਾਂਦੀ ਹੁੰਦੀ ਹੈਗੀ, ਕਦੇ ਉੱਧਰ ਥੱਲੇ ਪੈ ਜਾਂਦੀ ਹੈਗੀ। ਤੇ ਇੱਧਰ ਅੱਜ ਅਸੀਂ ਬਣਾਈਆਂ ਤੋਰੀਆਂ, ਤੋਰੀਆਂ ਦੀ ਸਬਜ਼ੀ ਬਣਾਈ ਹੈਗੀ, ਹਜੇ ਬਣੀ ਜਾਂਦੀ ਹੈਗੀ। ਆ ਦੇਖੋ ਹਜੇ ਸੇਕ ਲੱਗੂਗਾ, ਫਿਰ ਇਹਦੇ 'ਚ ਹਲਕਾ ਜਿਹਾ ਪਾਣੀ ਪਾ ਕੇ ਬਾਅਦ 'ਚ ਪਾ ਦਾਂਗੇ ਇਹਦੇ ਵਿੱਚ ਦੁੱਧ। ਦੁੱਧ ਵਾਲੀਆਂ ਘਿਓ ਤੋਰੀਆਂ ਬਣੀ ਜਾਂਦੀਆਂ ਆਪਣੀਆਂ।